ਗਈ ਆ, ਉਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੀਤੀ ਗਈ ਹੈਗੀ ਆ। ਔਰ ਇਹ ਕਾਨੂੰਨ ਹੈਗਾ ਕਿ ਕਿਸੇ ਦਾ ਵੀ ਜੇ ਖੁਦਕਸ਼ੀ ਨੋਟ ਦੇ ਵਿੱਚ ਇਹਦਾ ਨਾਮ ਹੁੰਦਾ ਤਾਂ ਉਹਤੇ ਪਰਚਾ ਨਾ ਬਾਈ ਨੇਮ ਦਰਜ ਕਰਨਾ ਹੁੰਦਾ ਹੈ। ਇਸ ਕਰਕੇ ਇਹ ਸਰਕਾਰ ਜਿਹੜੀ ਹੈਗੀ ਹੈ, ਬੇਸ਼ੱਕ ਦੀ ਉਹਨਾਂ ਨੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਹੈਗਾ ਏਡੀਜੀਪੀ ਸਾਹਿਬ ਨੂੰ ਯਾਨੀ ਕਿ ਇੰਨਾ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ ਜਿਹਦੇ ਕਿ ਬੰਦਾ ਕੋਈ ਸੋਚ ਨਹੀਂ ਸਕਦਾ। ਔਰ ਇੰਨਾ ਉਹਨਾਂ ਦਾ ਵੱਡਾ ਤਜਰਬਾ ਔਰ ਇੰਨੇ ਪੰਜਾਬ ਜਿਹੜੇ ਭਾਰਤ ਦੀ ਜਿਹੜੀ ਹਾਈਐਸਟ ਪੋਸਟ ਹੈ, ਉਹਦੇ ਉੱਪਰ ਉਹ ਪੋਸਟਡ ਸੀਗੇ। ਇਸ ਕਰਕੇ ਇਹਨਾਂ ਨੇ ਅਜਿਹੇ ਹਾਲਾਤ ਕਰ ਦਿੱਤੇ ਔਰ ਉਹ ਹਾਲਾਤਾਂ ਨੂੰ ਦੇਖਣਾ ਚਾਹੀਦਾ ਕਿ ਕਿੰਨਾ ਹਾਲਾਤਾਂ ਕਰਕੇ ਉਹ ਇਸ ਸਟੈਪ ਨੂੰ ਜਿਹੜਾ ਉਹਨਾਂ ਨੂੰ ਚੱਕਣਾ ਪਿਆ। ਔਰ ਇਸੇ ਤਰ੍ਹਾਂ ਦੇਖੀਏ ਤਾਂ ਆਪਾਂ ਭਾਰਤ ਦੇ ਮੁੱਖ ਨਿਆਂਧੀਸ਼ ਗਵਾਈ ਸਾਹਿਬ ਜਿਹੜਾ ਹੈ, ਉਹਨਾਂ ਤੇ ਕੁਝ ਦਿਨ ਪਹਿਲਾਂ ਇੱਕ ਆਰਐਸਐਸ ਦਾ ਜਿਹੜਾ ਵਕੀਲ ਹੈਗਾ, ਉਸ ਵੱਲੋਂ ਕੋਰਟ ਦੇ ਵਿੱਚ ਹੀ ਜਿਹੜਾ ਹੈਗਾ ਜੂਤਾ ਫੇਕਿਆ ਗਿਆ ਹੈਗਾ, ਜਿਸ ਤੋਂ ਸਾਬਤ ਹੁੰਦਾ ਹੈ ਕਿ ਜੇਕਰ ਇਹ ਪਾਰਟੀ ਜੋ ਇੰਨੇ ਲੰਬੇ ਸਾਲ ਤੋਂ ਔਰ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ 100 ਸਾਲਾਂ ਤੋਂ ਸਾਡੀ ਜਿਹੜੀ ਪੁਰਾਣੀ ਆਰਐਸਐਸ ਹੈਗੀ ਆ, ਪਾਰਟੀ ਵੀ ਸਾਡੀ ਹੈਗੀ ਆ, ਇਸ ਕਰਕੇ ਆਪਾਂ ਦੇਖੀਏ ਤਾਂ ਇਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਆ, ਉਹ ਜਿਹੜੀ ਹੈਗੀ ਦਲਿਤ ਵਿਰੋਧੀ ਹੈਗੀ ਆ। ਔਰ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਸਾਰੇ ਹੀ, ਬੇਸ਼ੱਕ ਕੋਈ ਵੀ ਵਰਗ ਹੋਵੇ, ਬੇਸ਼ੱਕ ਕੋਈ ਵੀ ਜਾਤ ਹੈਗੀ ਹੈ ਔਰ ਬੇਸ਼ੱਕ ਕਿਸੇ ਵੀ ਧਰਮ ਨਾਲ ਸੰਬੰਧਿਤ ਰੱਖਦੇ ਹੋਣ, ਸਾਰਿਆਂ ਵੱਲੋਂ ਜਿਹੜਾ ਹੈਗਾ ਇਹਨਾਂ ਘਿਨੌਨਾ ਹਰਕਤਾਂ ਦੇ ਖਿਲਾਫ ਜਿਹੜਾ ਹੈਗਾ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਔਰ ਦੇਖੇ ਦੇਖੇ ਤਾਂ ਸਮੇਂ ਸਮੇਂ ਸਿਰ ਬੇਸ਼ੱਕ ਦੀ ਕੋਈ ਬੀਜੇਪੀ ਦਾ ਮਿਨਿਸਟਰ ਹੈਗਾ, ਬੇਸ਼ੱਕ ਦੀ ਕੋਈ ਐਮਐਲਏ ਹੈਗਾ ਔਰ ਬੇਸ਼ੱਕ ਦੀ ਕੋਈ ਆਮ ਵਰਕਰ ਹੈਗਾ, ਕਦੇ ਨਾ ਕਦੇ ਕੋਈ ਅਜਿਹੀ ਘਟਨਾ ਹੁੰਦੀ ਹੈ, ਬੇਸ਼ੱਕ ਦੀ ਉਹ ਐਸਸੀ ਵਰਗ ਦੇ ਖਿਲਾਫ ਹੁੰਦੀ ਹੈ, ਬੇਸ਼ੱਕ ਦੀ ਉਹ ਲੇਡੀਜ਼ ਦੇ ਖਿਲਾਫ ਹੁੰਦੀ ਹੈ, ਫੀਮੇਲਸ ਦੇ ਅਗੇਂਸਟ ਹੁੰਦੇ ਆ, ਬੇਸ਼ੱਕ ਦੀ ਰੇਪ ਕੇਸਿਸ ਹੁੰਦੇ ਆ, ਬੇਸ਼ੱਕ ਦੀ ਜਿਹੜੇ ਹੈਗੇ ਆ ਠੱਗਾ ਠੋਰੀ ਦੇ ਕੇਸਿਸ ਹੈਗੇ ਨੇ, ਉਹ ਅਜਿਹੇ ਕਰਦੇ ਰਹਿੰਦੇ ਨੇ। ਇਸ ਕਰਕੇ ਅੱਜ ਜਿਹੜਾ ਹੈਗਾ ਜਿੱਥੇ ਫਗਵਾੜਾ ਕਾਂਗਰਸ ਵੱਲੋਂ ਅੱਜ ਜਿਹੜਾ ਹੈਗਾ ਇਹ ਜਿੱਥੇ ਕੈਂਡਲ ਦਿਖਾ ਕੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਉਸ ਦੇ ਨਾਲ ਹੀ ਸਾਰੇ ਦੇਸ਼ ਵਿੱਚ ਜਿਹੜਾ ਹੈਗਾ ਸਾਰੀਆਂ ਵੱਖ-ਵੱਖ ਪਾਰਟੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤਾਂ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਤੇ ਸਾਰੇ ਹੀ ਸਾਡੇ ਦੇਸ਼ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਲੱਗਣਾ ਚਾਹੀਦਾ। ਔਰ ਇਹ ਜੋ ਬੀਜੇਪੀ ਦੀ ਸਰਕਾਰ ਹੈ ਔਰ ਆਰਐਸਐਸ ਦਾ ਜੋ ਆਪਾਂ ਸਾਰੇ ਜਾਣਦੇ ਹੈਗੇ ਕਿ ਇਹ ਜੋ ਇਹਨਾਂ ਦਾ ਜਾਅਲੀ ਮੁਕਟਾ ਹੈਗਾ, ਉਹਨੂੰ ਪਰਦਾਫਾਸ਼ ਉਹਦਾ ਕਰਨਾ ਚਾਹੀਦਾ। ਆਪਾਂ ਸਾਰੇ ਜਾਣਦੇ ਜਦੋਂ ਸਾਡੇ ਦੇਸ਼ ਦੀ ਆਜ਼ਾਦੀ ਪ੍ਰਾਪਤ ਕੀਤੀ ਸੀ ਤਾਂ ਜਿਹੜੀ ਆਰਐਸਐਸ ਸੀਗੀ, ਇਹਨਾਂ ਨੇ ਜਿਹੜਾ ਹੈਗਾ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਜਿਹੜਾ ਹੈਗਾ ਉਦੋਂ ਦੀ ਸਰਕਾਰ ਦਾ ਇਹ ਪੱਖ ਪੂਰਦੇ ਰਹੇ ਨੇ। ਇਸ ਕਰਕੇ ਅੱਜ ਅਸੀਂ ਸਾਰੇ ਔਰ ਬੇਸ਼ੱਕ ਦੀ ਅੱਜ ਅਸੀਂ ਇਹ ਕੈਂਡਲ ਰਾਹੀਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਪਰ ਸਾਨੂੰ ਜਿਹੜਾ ਬੇਸ਼ੱਕ ਦੀ ਆਪਣੇ ਘਰਾਂ ਵਿੱਚ, ਬੇਸ਼ੱਕ ਦੇ ਆਪਣੇ ਮੁਹੱਲਿਆਂ ਵਿੱਚ ਔਰ ਬੇਸ਼ੱਕ ਦੀ ਜਿੱਥੇ ਮਿਲੀ ਹੈਗੇ, ਤਾਂ ਇਸ ਦੇ ਪ੍ਰਤੀ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਜੋ ਸਾਰਾ ਦੇਸ਼ ਵਿਆਪੀ ਅੰਦੋਲਨ ਜਿਹੜਾ ਹੈਗਾ ਬੀਜੇਪੀ ਸਰਕਾਰ ਦੇ ਵਿਰੁੱਧ ਕੀਤਾ ਜਾਵੇ।
ਸਰ, ਤੁਹਾਨੂੰ ਕੀ ਲੱਗਦਾ ਇਹ ਜਿਹੜੀਆਂ ਜਾਲੀ ਵੋਟਾਂ ਪੈ ਰਹੀਆਂ, ਇਹ ਰੁਕ ਜਾਣਗੀਆਂ?
ਜਾਲੀ ਵੋਟਾਂ ਆਪਾਂ ਸਾਰੇ ਜਾਣਦੇ ਕਿ ਇਹ ਤਾਂ ਜਾਲੀ ਵੋਟਾਂ ਦਾ ਅਲੱਗ ਗੱਲ ਹੈ ਕਿ ਜਾਲੀ ਵੋਟਾਂ ਤਾਂ ਜਿਹੜੇ ਪਾਰਟੀ ਜਿਹੜੀ ਹੈਗੀ ਆ ਉਹ ਕਰ ਹੀ ਰਹੀ ਹੈ, ਕਿਉਂਕਿ ਪਿਛਲੇ ਜੇਕਰ ਲਾਈਏ ਤਾਂ ਆਪਾਂ ਮੇਰੇ ਖਿਆਲ ਪਿਛਲੇ ਕਿੰਨੇ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਧੱਕੇ ਦੇ ਨਾਲ ਜਿਹੜੀ ਹੈਗੀ ਆ ਬੇਸ਼ੱਕ ਦੀ ਵੋਟਾਂ ਕੱਟ ਕੇ ਔਰ ਬੇਸ਼ੱਕ ਦੀ ਗਲਤ ਹਥਕੰਡੇ ਅਪਣਾ ਕੇ ਜਿਹੜੇ ਹੈਗੇ ਆ ਔਰ ਬੇਸ਼ੱਕ ਦੀ ਜਿਹੜਾ ਹੈਗਾ ਪੈਸੇ ਦਾ ਲੋਭ ਦੇ ਕੇ ਜਿਹੜਾ ਹੈਗਾ ਉਹ ਹਰ ਸਮੇਂ ਜਿਹੜਾ ਹੈਗਾ ਬੀਜੇਪੀ ਜਿਹੜੀ ਹੈਗੀ ਆ ਹਥਕੰਡੇ ਅਪਣਾਉਂਦੀ ਹੈ। ਤਾਂ ਜੋ ਬੇਸ਼ੱਕ ਦੀ ਆਪਾਂ ਦੇਖੀਏ ਤਾਂ ਸਟੇਟਾਂ ਦੇ ਵਿੱਚ ਜਿਹੜਾ ਹੈਗਾ ਉਹ ਇਹਨਾਂ ਦੇ ਖਿਲਾਫ ਯਾਨੀ ਬਹੁਤ ਵੱਡਾ ਵਿਰੋਧ ਹੁੰਦਾ ਹੈਗਾ, ਪਰ ਅਲਟੀਮੇਟਲੀ ਇਹ ਗਲਤ ਹਥਕੰਡੇ ਅਪਣਾ ਕੇ ਜਿਹੜਾ ਹੈਗਾ ਉੱਥੇ ਸਰਕਾਰ ਬਣਾਉਂਦੇ ਹੈਗੇ ਨੇ।
ਸਰ, ਇੱਕ ਛੋਟਾ ਸਵਾਲ ਆ, ਇਹਨਾਂ ਦੀ ਜਿਹੜੀ ਸੋਚ ਹੈ ਪੰਜਾਬ ਬਾਰੇ ਉਹ ਕਿਸ ਤਰ੍ਹਾਂ ਦੀ ਆ?
ਸਾਰੇ ਆਪਾਂ ਜਾਣਦੇ ਹਾਂ ਉਹਨਾਂ ਦੀ ਇਕੱਲੀ ਪੰਜਾਬ ਪ੍ਰਤੀ ਨਹੀਂ, ਉਹਨਾਂ ਦੇ ਸਾਰੇ ਦੇਸ਼ ਪ੍ਰਤੀ ਹੈਗੇ। ਬੇਸ਼ੱਕ ਦੀ ਕੋਈ ਵੀ ਰਾਜ ਹੈਗਾ, ਬੇਸ਼ੱਕ ਦੀ ਕੋਈ ਧਰਮ ਹੈਗਾ, ਬੇਸ਼ੱਕ ਦੀ ਕੋਈ ਵੀ ਜਾਤ ਹੈਗੀ ਆ ਔਰ ਬੇਸ਼ੱਕ ਦੀ ਕੋਈ ਵੀ ਜਿਹੜਾ ਵਰਗ ਹੈਗਾ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਆਪਦੇ ਫਾਇਦੇ ਵਾਸਤੇ ਯੂਜ਼ ਕਰਦੇ ਹੈਗੇ ਨੇ। ਔਰ ਹਰ ਵਕਤ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਦੇਸ਼ ਨੂੰ, ਮੇਰਾ ਤਾਂ ਖਿਆਲ ਲੱਗਦਾ ਕਿ ਜਿਸ ਹਿਸਾਬ ਨਾਲ ਹਾਲਾਤ ਚੱਲਦੇ ਨੇ ਔਰ ਦੇਸ਼ ਵਿੱਚ ਜਿਹੜਾ ਹੈਗਾ ਬਹੁਤ ਵੱਡੀ ਖਤਰੇ ਦਾ ਸਾਹਮਣਾ ਕਰਨਾ ਪੈਣਾ, ਬੇਸ਼ੱਕ ਦੀ ਉਹ ਅੰਦਰੂਨੀ ਖਤਰਾ ਹੋਵੇ, ਬੇਸ਼ੱਕ ਦੀ ਉਹ ਬਾਹਰਲਾ ਖਤਰਾ ਹੋਵੇ। ਔਰ ਆਪਾਂ ਸਾਰੇ ਜਾਣਦੇ ਹੈਗੇ ਕਿ ਅਜਿਹੇ ਹਾਲਾਤ ਬਣ ਰਹੇ ਨੇ ਕਿ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਹਨਾਂ ਦੇ ਵਿੱਚ ਲੋਕ ਲਾਮਬੰਦ ਹੋ ਰਹੇ ਨੇ ਔਰ ਜਿਸ ਹਿਸਾਬ ਨਾਲ ਚੱਲ ਰਿਹਾ ਹੈਗਾ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਸਾਡੇ ਦੇਸ਼ ਵਿੱਚ ਜਿਹੜਾ ਕੋਈ ਅਜਿਹੇ ਹਾਲਾਤ ਪੈਦਾ ਹੋ ਜਾਣਗੇ ਕਿ ਸਾਡੇ ਇਹਨਾਂ ਸਰਕਾਰਾਂ ਨੂੰ ਜਿਹੜੀ ਝੂਠ ਦੇ ਸਹਾਰੇ ਜਿਹੜੀ ਚੱਲ ਕੇ ਗਲਤ ਅਪਣਾ ਕੇ ਜਿਹੜਾ ਹੈਗਾ ਸਰਕਾਰਾਂ ਚਲਾ ਰਹੀ ਹੈ, ਇਹਨਾਂ ਨੂੰ ਇੱਕ ਦਿਨ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪੈਣਾ।
ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ।